ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ ਧੰਨ ਕਬੀਰ, ਜੈ ਕਬੀਰ ਧੰਨ ਕਬੀਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ
ਸੱਚੇ ਦਰਬਾਰ ਕੀ ਜੈ।
ਦੇਖੋ, ਮੈਂ ਚਿੰਤਪੁਰਨੀ ਮਾਤਾ ਦਾ ਭਗਤ ਹਾਂ। ਜੇ ਕੋਈ ਮੈਨੂੰ 1 ਰੁਪਏ ਦਿੰਦਾ, ਉਹਦਾ 10 ਰੁਪਏ ਫਾਇਦਾ ਹੁੰਦਾ ਵਾ। ਜੇ ਕੋਈ 100 ਰੁਪਏ ਦਿੰਦਾ, ਉਹਦਾ 1000 ਰੁਪਏ ਫਾਇਦਾ ਹੁੰਦਾ। ਲੋਕ ਮੇਰੀ ਮਦਦ ਕਰ ਰਹੇ ਆ, ਲੋਕਾਂ ਨੇ ਮੈਨੂੰ ਜਿਤਾਇਆ ਵਾ, ਉਹ ਲੋਕੀ ਜਿਤਾ ਕੇ ਛੱਡਣਗੇ। ਸਿਰਫ ਪਾਰਟੀਆਂ ਕਿਤੇ ਧੋਖੇਬਾਜ਼ੀ ਮਾੜੀ ਜਿਹੀ ਨਾ ਕਰ ਲੈਣ, ਇਹ ਧੋਖਾ ਕਰਨਗੀਆਂ। ਮੈਨੂੰ ਪਤਾ ਇਹਨਾਂ ਨੇ ਰਾਜਨੀਤੀ ਅਪਣਾਉਣੀ ਹੈ। ਇਹ ਰਾਜਨੀਤੀ ਅਪਣਾ ਕੇ ਮੈਨੂੰ ਫੇਲ ਕਰਨਾ ਚਾਹੁੰਦੇ ਆ, ਪਰ ਮੈਂ ਫੇਲ ਨਹੀਂ ਹੋਊਂਗਾ, ਮੈਂ ਪਾਸ ਹੋਊਂਗਾ। ਦੇਖੋ, ਮੈਂ ਜਿੱਤ ਕੇ ਆਂਦਾ ਹੁਣੀ, ਤੁਹਾਨੂੰ ਜਿੱਤ ਦਾ ਐਲਾਨ ਦਿਖਾਊਂਗਾ।
ਮਹਿੰਦਰ ਭਗਤ ਹੁਣੀ ਕਾਫੀ ਵੱਡੀ ਲੀਡ ਤੋਂ ਅੱਗੇ ਜਾ ਰਹੇ ਨੇ, ਕਿਵੇਂ ਦੇਖਦੇ ਹੋ?
ਨਹੀਂ, ਮੈਂ ਵੱਡੀ ਲੀਡ ਜ਼ਿਆਦਾ, ਮੇਰੇ ਤੋਂ ਪਿੱਛੇ ਆ ਉਹ।
ਤੁਹਾਡੇ ਤੋਂ ਪਿੱਛੇ ਨੇ?
ਹਾਂਜੀ।
ਪਿੱਛੇ ਕਿੰਨੇ ਤੁਹਾਨੂੰ ਪਤਾ?
ਉਹ ਭਾਈ ਸਾਰੇ ਪਿੱਛੇ ਆ ਮੈਂ ਤੋਂ, ਮੈਂ ਜਿੱਤਿਆ ਪਿਆ ਵਾਂ। ਅੱਛਾ। ਆ ਹੁਣ ਦੇਖੋ, ਐਲਾਨ ਹੋਣਾ ਬਾਕੀ ਆ। ਔਰ ਇਹਨਾਂ ਨੇ ਕਿਤੇ ਗੜਬੜੀ ਮਾੜੀ ਜਿਹੀ ਕੀਤੀ ਹੈਗੀ ਆ, ਮੈਨੂੰ ਸ਼ੱਕ ਵਾ, ਹੈਗਾ ਕਿ ਨਹੀਂ?
ਆਪਾਂ 3 ਦਿਨ ਤੋਂ ਮਸ਼ੀਨਾਂ ਦੀ
ਨੀਟੂ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
3 ਦਿਨਾਂ ਤੋਂ ਮਸ਼ੀਨਾਂ ਦੀ ਰਖਵਾਲੀ ਕੀਤੀ ਆ, ਸਾਡੇ ਜਾਣ ਤੋਂ ਬਾਅਦ ਇਹ ਮਾੜੀ ਜਿਹੀ ਗੜਬੜੀ ਕੀਤੀ ਹੋਵੇ, ਕੁਝ ਕਹਿ ਨਹੀਂ ਸਕਦੇ।
ਨੀਟੂ, ਕਿਸ ਤਰ੍ਹਾਂ ਦੇਖਦੇ ਹੋ ਬਾਕੀ ਲੀਡਰ
ਕਰ ਦਿੰਦੇ ਆ ਵੱਡੇ ਵੱਡੇ ਲੀਡਰ ਜਿਹੜੇ ਆ। ਦੇਖੋ, ਮੈਂ ਤੇ ਇਹਨੇ ਸਰਕਾਰ ਨੂੰ ਇਹ ਕਹਿਣਾ ਕਿ ਇੱਕ FIR copy ਲਿਖਾ ਲਓ, ਉੱਤੇ ਪੱਕਾ ਨੀਟੂ ਨਾਮ ਲਿਖਾ ਲਓ। ਜੇ ਕਿਸੇ ਦਾ ਪੈਟਰੋਲ ਖਤਮ ਹੋ ਜਾਂਦਾ, ਉਹ ਵੀ ਨੀਟੂ ਨੇ ਖਤਮ ਕੀਤਾ ਵਾ। ਜੇ ਕਿਸੇ ਦਾ ਨਾਲਾ ਚੋਰੀ ਹੋ ਜਾਂਦਾ, ਉਹ ਵੀ ਨੀਟੂ ਨੇ ਕੀਤਾ। ਜੇ ਕਿਸੇ ਦੀ ਬਨੈਣ ਚੋਰੀ ਹੋ ਜਾਂਦੀ ਆ, ਉਹ ਵੀ ਨੀਟੂ ਨੇ ਕੀਤਾ ਵਾ। ਜੇ ਕਿਤੇ ਗੰਦ ਪਿਆ, ਇਹ ਮੇਰੇ ਪਿੱਛੇ ਪਤਾ ਨਹੀਂ ਕਿਉਂ ਪਏ ਆ, ਮੇਰੀ FIR ਕਾਪੀਆਂ ਕਟਾਉਣ ਨੂੰ ਕਿਉਂ ਬੈਠੇ ਆ। ਔਰ ਇੱਕ ਸਾਡੇ ਭਰਾ ਸਾਡੇ ਪੰਜਾਬ ਦੀ ਜਵਾਨੀ ਬਚਾਉਣ ਨੂੰ ਬੈਠੇ ਆ। ਔਰ ਸਾਡੇ ਸੰਧੂ ਸਿੱਧੂ ਸਾਹਿਬ ਫਾਰਮ ਹਾਊਸ ਔਰ ਸ਼ੇਰਾ ਭਾਜੀ ਸਾਡੇ, ਔਰ ਸਾਡੇ ਚਿੰਕੂ ਸ਼ੀਸ਼ਿਆਂ ਵਾਲੇ, ਸਾਡੇ ਦੁੱਗਲ ਭਾਜੀ ਨੇ, ਮੇਰੀ ਮੋਟਰਸਾਈਕਲ ਖਰਾਬ ਹੋ ਗਈ, ਚਾਂਪਾ ਵਾਲਾ ਦੁੱਗਲ ਭਾਜੀ ਫਗਵਾੜਾ ਗੇਟ ਚੌਂਕ ਦੇ ਵਿੱਚ, ਉਹਨਾਂ ਨੇ ਮੈਨੂੰ ਐਕਟਿਵਾ ਉਹਨਾਂ ਨੇ ਦਿੱਤੀ। ਹੁਣ ਕਹਿੰਦੇ ਐਕਟਿਵਾ ਲੈ ਕੇ ਜਲਦੀ ਜਾ। ਨਹੀਂ, ਕਹਿੰਦਾ ਜਾ, ਮੈਂ ਕਿਹਾ ਵੋਟਾਂ ਗਿਣਤੀਆਂ, ਮੈਂ ਭਾਈ ਲੇਟ ਹੋਣ ਡਿਆ। ਕਹਿੰਦਾ ਤੂੰ ਮੇਰੀ ਐਕਟਿਵਾ ਲੈ ਜਾ।
ਮਹਿੰਦਰ ਭਗਤ ਲੀਡ ਦੇ ਉੱਤੇ, ਕੀ ਕਹਿਣਾ?
ਭਾਜੀ, ਮਹਿੰਦਰ ਭਗਤ ਮੇਰੇ ਪਿੱਛੇ ਆ, ਅੱਗੇ ਨਹੀਂ ਜਾ ਸਕਦਾ ਕਦੀ।
ਅੱਛਾ, ਪਿੱਛੇ
ਕੋਈ ਇੱਕ ਅੱਧਾ ਰਾਊਂਡ
ਨਹੀਂ, ਉਹ ਇੱਕ ਅੱਧਾ ਰਾਊਂਡ ਹੋ ਸਕਦਾ, ਬਹੁਤਾ ਜਿੱਤ ਨਹੀਂ ਸਕਦਾ। ਮੇਰੇ ਤੋਂ ਜਿੱਤਣਾ ਮੁਸ਼ਕਲ ਹੈ।
ਐਲਾਨ ਹੋਣਾ ਬਾਕੀ ਹੈ।
ਨੀਟੂ ਜੀ, ਤੁਹਾਡੀਆਂ 16 ਵੋਟਾਂ ਉਹਨੇ 10 ਵਾਰ ਪਾਰ
ਜੇ ਐਤਕੀ ਤੇ ਐਤਕੀ ਫਿਰ ਦੇਖੋ ਨੀਟੂ ਕੀ ਕਰੂਗਾ ਫਿਰ, ਨਹੀਂ ਤੇ ਜੇ ਹਾਰ ਗਿਆ ਨੀਟੂ ਐਤਕੀ ਵੱਖਰੇ ਕੁਛ ਜਲਵਾ ਹੀ ਹੈ।
ਕੀ ਜੀ, ਕੀ ਜੀ ਕਰੇਗਾ?
ਨੀਟੂ ਅੱਜ ਨੀਟੂ ਤੁਹਾਨੂੰ ਦਿਖਾ ਦੂਗਾ ਜਲਵਾ ਆਪਣਾ।
ਐਤਕੀ ਕੱਪੜੇ, ਐਤਕੀ ਫੇਰ ਕੱਪੜੇ।
ਐਤਕੀ ਕੁੜਤਾ ਪਜਾਮਾ ਨਵਾਂ ਪਾਇਆ।
ਮੈਂ ਕਿਹਾ ਚਿੱਕੜ ਦੇ ਵਿੱਚ ਹੀ ਨੀਟੂ, ਅੱਜ ਨੀਟੂ ਚਿੱਕੜ ਦੇ ਵਿੱਚ ਹੀ ਨਹਾ ਕੇ ਜਾਊਗਾ।
ਪਰ ਤੁਸੀਂ ਤਾਂ ਕਹਿ ਤਾ ਸੀ ਮੇਰੇ ਭਾਂਡੇ ਵੇਚ ਕੇ ਮੈਂ ਚੋਣ ਲੜਨੀ ਨਹੀਂ, ਤੁਸੀਂ ਵੀ ਬਾਕੀ ਲੀਡਰਾਂ ਵਾਂਗੂ ਬੋਲਤੇ।
ਭਾਬੀ ਚੰਮੇ ਵਾਲੀ ਦਲਜੀਤ ਦੀ ਫਿਲਮ ਚ ਆਈ ਸੀ, ਉਹ ਵੀ ਆਈ ਆ। ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ 'ਚ ਮੈਂ ਆਇਆ। ਅੱਗੋਂ ਮੈਨੂੰ ਵੱਡੀਆਂ ਵੱਡੀਆਂ ਫਿਲਮਾਂ ਹੋਰ ਮਿਲ ਗਈਆਂ ਵਾ, ਮੈਨੂੰ ਡਰਨ ਦੀ ਲੋੜ ਨਹੀਂ ਹੈਗੀ।
ਸਮਰਥਨ ਦੇਣ ਵਾਲੇ ਕਿੱਥੇ ਨੇ? ਨਾਲ ਇਕੱਲੇ ਹੀ ਆਏ ਹੋ ਅੱਜ?
ਨਹੀਂ ਭਾਜੀ, ਸਾਰੇ ਸਮਰਥਨ ਲਿਓ ਭਾਜੀ।
ਪ੍ਰਧਾਨ ਸਾਹਿਬ ਵੀ ਆਏ ਨੇ ਸਾਡੇ।
ਇੱਕ ਮਿੰਟ, ਇੱਕ ਮਿੰਟ।
ਸਾਡੇ ਇੱਕ ਉਂਗਲੀ ਨਾਲ 1 ਕੁਇੰਟਲ ਵੇਟ ਚੱਕਦੇ, ਇੱਕ ਉਂਗਲ ਸਤਨਾਮ ਸਿੰਘ, ਇਹ ਵੀ ਸਾਨੂੰ ਦਿੱਖ ਪਾਈ ਦੋਸਤੋ ਮਿਲਣ ਵਾਸਤੇ ਆਏ ਸਾਡੇ ਪ੍ਰਧਾਨ ਜੀ।
ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ। ਸੁੱਚਾ ਸਿੰਘ ਜੀ ਆ ਗਏ ਨੇ।
ਸੁੱਚਾ ਸਿੰਘ ਜੀ, ਤਾੜੀਆਂ।
ਬੇਗਮਪੁਰਾ ਫਰੰਟ ਪਾਰਟੀ।
ਸੁੱਚਾ ਸਿੰਘ।
ਸਾਡੀ ਪਾਰਟੀ ਜਿੱਤੀ ਹੋਈ ਹੈ, ਸਾਡੀ ਪਾਰਟੀ ਜਿੱਤੀ ਹੋਈ, ਮੈਨੂੰ ਪਤਾ ਹੈ ਇਸ ਬੰਦੇ
ਐਲਾਨ ਹੋਣਾ ਬਾਕੀ ਆ, ਵੈਰੀਆਂ ਦਾ ਰੋਣਾ, ਸਾਡੀ ਜਿੱਤ ਪੱਕੀ ਆ।
ਇੱਕੋ ਹੀ ਇੱਕ ਐਦਾਂ ਬੰਦਾ ਵਾ ਜਿਹੜਾ ਬਿਗ ਬੋਸ ਛੱਡ ਸਕਦਾ ਵਾ ਲੋਕਾਂ ਵਾਸਤੇ? ਨਹੀਂ ਛੱਡ ਸਕਦਾ। ਆਹ ਬੰਦੇ ਨੇ ਬਿਗ ਬੋਸ ਦਾ ਆਫਰ ਛੱਡਿਆ ਸਿਰਫ ਲੋਕਾਂ ਦੀ ਸੇਵਾ ਵਾਸਤੇ।
ਸਲਮਾਨ ਖਾਨ ਨੂੰ ਵੀ ਪਾਸੇ ਕਰ ਦਿੱਤਾ ਸੀਗਾ, ਜਾ।
ਇੱਧਰ, ਇੱਧਰ।
ਬਿਗ ਬੋਸ ਹਰ ਸਾਲ ਆਏਗਾ, ਪਰ ਚੋਣਾਂ ਹਰ
ਨੀਟੂ, ਪਰ ਤੁਹਾਡੇ ਵੱਲੋਂ, ਨੀਟੂ, ਨੀਟੂ।
ਭਾਜੀ, ਸਲਮਾਨ ਖਾਨ ਦਾ
ਇੱਕ ਮਿੰਟ ਯਾਰ।
ਬਿੱਗ ਬੌਸ ਤੋਂ।
ਜੈਨੂਅਨ ਸਵਾਲ ਪੁੱਛੋ।
ਅੱਛਾ, ਫਿਰ ਗੱਲ ਹੋਈ ਕਿਸੇ ਨਾਲ ਹੁਣ ਜਦੋਂ ਲੀਡ ਤੁਹਾਡੀ ਬੜੀ ਡਾਊਨ?
ਨੀਟੂ ਤੁਸੀਂ
ਮੈਂ ਦੇਖੋ ਨਹੀਂ, 2 ਮਿੰਟ ਰੁਕੋ, ਮੈਂ ਆ ਗਿਆ।
ਅੰਦਰ ਗੇੜਾ ਮਾਰ ਕੇ ਕਿਉਂ?
ਇਸ ਚਿੱਕੜ ਦੇ ਵਿੱਚ, ਇਹ ਚਿੱਕੜ ਦੇ ਵਿੱਚ ਨੀਟੂ ਨਹਾਏਗਾ ਅੱਜ, ਇੱਥੇ ਨਹਾਊਗਾ।
ਪੱਕਾ ਹੈ ਅੱਜ?
ਪੱਕਾ।
ਉਹ ਨਹੀਂ ਨਹੀਂ।
ਪੱਕਾ।
ਹਾਰਨ ਦਾ ਪੱਕਾ।
ਐਲਾਨ ਤੇ ਜੇ ਹਾਰ ਗਿਆ, ਇਸੇ ਚਿੱਕੜ 'ਚ ਨਹਾ ਕੇ ਜਾਏਗਾ ਨੀਟੂ।
ਨੀਟੂ, ਪਰ ਤੁਸੀਂ ਤਾਂ ਕਿਹਾ ਸੀ ਭਾਂਡੇ ਕੱਪੜੇ।
ਨੀਟੂ ਤੁਹਾਨੂੰ ਦਿਖਾ ਦੂਗਾ ਜਲਵਾ ਆਪਣਾ।
ਐਤਕੀ ਕੁੜਤਾ ਪਜਾਮਾ ਨਵਾਂ ਪਾਇਆ।
ਮੈਂ ਕਿਹਾ ਚਿੱਕੜ ਦੇ ਵਿੱਚ ਹੀ ਨੀਟੂ, ਅੱਜ ਨੀਟੂ ਚਿੱਕੜ ਦੇ ਵਿੱਚ ਹੀ ਨਹਾ ਕੇ ਜਾਊਗਾ।
ਪਰ ਤੁਸੀਂ ਤਾਂ ਕਹਿ ਤਾ ਸੀ ਮੇਰੇ ਭਾਂਡੇ ਵੇਖ ਕੇ ਮੈਂ ਚੋਣ ਲੜਨੀ ਨਹੀਂ, ਤੁਸੀਂ ਵੀ ਬਾਕੀ ਲੀਡਰਾਂ ਵਾਂਗੂ ਬੋਲਦੇ।
ਭਾਬੀ ਚੁੰਮੇ ਵਾਲੀ ਦਲਜੀਤ ਦੀ ਫਿਲਮ ਚ ਆਈ ਸੀ, ਉਹ ਵੀ ਆਈ ਆ। ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ 'ਚ ਮੈਂ ਆਇਆ। ਅਗਲੋਂ ਮੈਨੂੰ ਵੱਡੀਆਂ ਵੱਡੀਆਂ ਫਿਲਮਾਂ ਹੋਰ ਮਿਲ ਗਈਆਂ ਵਾ, ਮੈਨੂੰ ਡਰਨ ਦੀ ਲੋੜ ਨਹੀਂ ਹੈਗੀ।
ਸਮਰਥਨ ਦੇਣ ਵਾਲੇ ਕਿੱਥੇ ਨੇ? ਨਾਲ ਇਕੱਲੇ ਹੀ ਆਏ ਹੋ ਅੱਜ?
ਨਹੀਂ ਭਾਈ, ਸਾਰੇ ਸਮਰਥਨ ਲਿਓ ਭਾਜੀ।
ਪ੍ਰਧਾਨ ਸਾਹਿਬ ਵੀ ਆਏ ਨੇ ਸਾਡੇ।
ਇੱਕ ਮਿੰਟ, ਇੱਕ ਮਿੰਟ।
ਸਾਡੇ ਇੱਕ ਉਂਗਲੀ ਨਾਲ 1 ਕੁਇੰਟਲ ਵੇਟ ਚੱਕਦੇ, ਇੱਕ ਉਂਗਲ ਸਤਨਾਮ ਸਿੰਘ, ਇਹ ਵੀ ਸਾਨੂੰ ਦੇਖ ਭਾਈ, ਦੱਸੋ ਮਿਲਣ ਵਾਸਤੇ ਆਏ ਸਾਨੂੰ।
ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ।
ਸਾਡੇ ਪ੍ਰਧਾਨ ਜੀ।
ਸੁੱਚਾ ਸਿੰਘ ਜੀ ਆ ਗਏ ਨੇ।
ਸੁੱਚਾ ਸਿੰਘ
ਸੁੱਚਾ ਸਿੰਘ, ਬੇਗਮਪੁਰਾ ਫਰੰਟ ਪਾਰਟੀ।
ਸੁੱਚਾ ਸਿੰਘ।
ਸਾਡੀ ਪਾਰਟੀ ਜਿੱਤੀ ਹੋਈ ਹੈ, ਸਾਡੀ ਪਾਰਟੀ ਜਿੱਤੀ ਹੋਈ, ਮੈਨੂੰ ਪਤਾ ਹੈ ਇਸ ਬੰਦੇ ਨੇ।
ਐਲਾਨ ਹੋਣਾ ਬਾਕੀ ਆ, ਵੈਰੀਆਂ ਦਾ ਰੋਣਾ, ਸਾਡੀ ਜਿੱਤ ਪੱਕੀ ਆ।
ਇੱਕੋ ਹੀ ਇੱਕ ਐਦਾਂ ਬੰਦਾ ਵਾ ਜਿਹੜਾ ਬਿੱਗ ਬੋਸ ਛੱਡ ਸਕਦਾ ਵਾ ਲੋਕਾਂ ਵਾਸਤੇ? ਨਹੀਂ ਛੱਡ ਸਕਦਾ। ਆਹ ਬੰਦੇ ਨੇ ਬਿੱਗ ਬੋਸ ਦਾ ਆਫਰ ਛੱਡਿਆ ਸਿਰਫ ਲੋਕਾਂ ਦੀ ਸੇਵਾ ਵਾਸਤੇ।
ਛੱਡਿਆ। ਸਲਮਾਨ ਖਾਨ ਨੂੰ ਸਲਮਾਨ ਖਾਨ ਨੂੰ ਵੀ ਪਾਸੇ ਕਰ ਦਿੱਤਾ ਸੀਗਾ, ਜਾ।
ਇੱਧਰ, ਇੱਧਰ ਰੱਖੋ।
ਅਸੀਂ ਕਿਹਾ ਨਹੀਂ, ਬਿੱਗ ਬੋਸ ਹਰ ਸਾਲ ਆਏਗਾ, ਪਰ ਚੋਣਾਂ ਹਰ
ਨੀਟੂ, ਪਰ ਤੁਹਾਡੇ ਵੱਲੋਂ, ਨੀਟੂ, ਨੀਟੂ।
ਭਾਜੀ, ਸਲਮਾਨ ਖਾਨ ਦਾ
ਇੱਕ ਮਿੰਟ ਯਾਰ।
ਬਿੱਗ ਬੋਸ ਤੋਂ।
ਜੈਨੂਅਨ ਸਵਾਲ ਪੁੱਛੋ।
ਅੱਛਾ, ਫਿਰ ਗੱਲ ਹੋਈ ਕਿਸੇ ਨਾਲ ਹੁਣ ਜਦੋਂ ਲੀਡ ਤੁਹਾਡੀ ਬੜੀ ਡਾਊਨ?
ਨੀਟੂ ਤੁਸੀਂ
ਮੈਂ ਦੇਖੋ ਨਹੀਂ, 2 ਮਿੰਟ ਰੁਕੋ, ਮੈਂ ਆ ਗਿਆ। ਜੇ ਨਹੀਂ ਹੋਗਾ, ਇਸ ਚਿੱਕੜ ਦੇ ਵਿੱਚ, ਇਹ ਚਿੱਕੜ ਦੇ ਵਿੱਚ ਨੀਟੂ ਨਹਾਏਗਾ ਅੱਜ, ਇੱਥੇ ਨਹਾਊਗਾ।
ਅੰਦਰ ਗੇੜਾ ਮਾਰ ਕੇ ਕਿਉਂ?
ਪੱਕਾ ਹੈ ਅੱਜ?
ਪੱਕਾ।
ਉਹ ਨਹੀਂ ਨਹੀਂ।
ਪੱਕਾ।
ਹਾਰਨ ਦਾ ਪੱਕਾ।
ਐਲਾਨ ਤੇ ਜੇ ਹਾਰ ਗਿਆ, ਇਸੇ ਚਿੱਕੜ 'ਚ ਨਹਾ ਕੇ ਜਾਏਗਾ ਨੀਟੂ।
ਨੀਟੂ, ਪਰ ਤੁਸੀਂ ਤਾਂ ਕਿਹਾ ਸੀ ਭਾਂਡੇ ਵੇਖ ਕੇ ਮੈਂ ਚੋਣ ਲੜਨੀ ਨਹੀਂ।
ਵੇਖ ਕੇ ਲੋਕਾਂ ਨੇ 10 10, 5 5 ਰੁਪਏ, 2 2 ਰੁਪਏ ਇਕੱਠੇ ਕੀਤੇ ਆ। ਸਰਦਾਰ ਸਾਹਿਬ ਟਿੰਕੂ ਸ਼ੀਸ਼ਿਆਂ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ ਆ।
ਜਦੋਂ ਕਾਗਜ਼ ਭਰਨ ਆਏ ਸੀ।
ਭਾਈ ਨੇ ਮਦਦ ਕੀਤੀ ਆ।
ਨੀਟੂ ਜੀ।
ਸਰਦਾਰ ਸੁੱਚਾ ਸਿੰਘ ਜੀ।
ਨੀਟੂ ਜੀ।
ਬਿਮਾਰ ਆ ਭਾਵੇਂ ਬਿਮਾਰ ਆ, ਸ਼ੂਗਰ ਆ, ਪਰ ਦਮਾ ਵੀ ਹੈਗਾ ਵਾ।
ਨੀਟੂ। ਜਦੋਂ ਕਾਗਜ਼ ਭਰਨ ਆਏ ਜਦੋਂ
ਪਾਣੀ ਨਾਲ ਨਹਾ ਨਹਾ ਕੇ ਬਿਮਾਰ ਹੋ ਗਏ।
ਨੀਟੂ ਜੀ, ਬੀਜੇਪੀ ਸਾਡੇ ਕੋਲ ਆਊਗੀ।
ਨੀਟੂ ਜੀ, ਸਾਨੂੰ ਇਲੈਕਸ਼ਨਾਂ ਤੋਂ ਬਾਅਦ ਤੁਹਾਨੂੰ ਇੱਕ
ਅੱਜ ਭਾਈ ਚਿੱਕੜ ਚ ਨਹਾਊਗਾ ਨੀਟੂ ਜੀ ਹਾਰ ਗਿਆ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ। ਨੀਟੂ ਜੀ।
ਜੇ ਨੀਟੂ ਹਾਰ ਗਿਆ ਤੇ ਚਿੱਕੜ ਚ ਨਹਾਊਗਾ।
ਨੀਟੂ, ਤੁਸੀਂ ਕਹਿ ਰਹੇ ਪੈਸੇ
ਨਹੀਂ ਨਹੀਂ।
ਅੱਜ ਉਹ ਜਿਹੜੇ ਵੈਸਟ ਵਾਲੇ ਆ ਨਾ, ਉਹ ਮੇਰੇ ਭਰਾ ਬਹੁਤ ਚੰਗੇ ਆ, ਉਹਨਾਂ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਨੂੰ ਪਤਾ ਸੀ ਉਹਨਾਂ ਨਾਲ ਫਿਰ ਬੇਈਮਾਨੀ ਹੋਣੀ ਆ।
ਇੱਕ ਮਿੰਟ ਭਾਜੀ, ਇੱਕ ਮਿੰਟ ਯਾਰ ਭਾਜੀ।
50% ਪੋਲਿੰਗ ਹੋਈ ਆ। ਸੋ ਸਰਕਾਰਾਂ ਨੂੰ ਦੇਖਣਾ ਚਾਹੀਦਾ ਕਿ ਉੱਥੇ ਬਿਜਲੀ ਸਮੱਸਿਆ, ਪਾਣੀ ਸਮੱਸਿਆ ਔਰ ਹਰ ਚੀਜ਼ ਦੀ ਸਮੱਸਿਆ ਸੀਗੀ। ਮੈਂ ਗੱਲ ਕਰਨਾ ਚਾਹੁੰਦਾ, ਅਗਰ ਮੈਂ ਹਾਰ ਗਿਆ, ਮੈਂ ਰੋਂਦਾ ਰੋਂਦਾ ਨਹੀਂ, ਹੱਸਦਾ ਹੱਸਦਾ ਇਸ ਚਿੱਕੜ 'ਚ ਨਹਾ ਕੇ ਜਾਊਂਗਾ।
ਨੀਟੂ ਜੀ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ
ਲੋਕਾਂ ਦੀ ਹੈਟ੍ਰਿਕ ਜਿੱਤ ਚ ਹੁੰਦੀ ਹੈ, ਤੁਸੀਂ ਲਗਾਤਾਰ ਹਾਰਦੇ ਆ ਰਹੇ ਹੋ।
ਨਹੀਂ ਭਾਈ, ਅੱਠਵੀਂ ਵਾਰ ਜੇ ਮੈਂ ਐਤਕੀ ਹਾਰ ਗਿਆ ਨਾ ਤੇ ਮੈਂ ਚਿੱਕੜ 'ਚ ਨਹਾਊਂਗਾ, ਮੈਨੂੰ ਸ਼ਰਮ ਆਊਗੀ ਕਿ ਦੁਬਾਰਾ ਇਲੈਕਸ਼ਨ ਕਿੱਦਾਂ ਖੜੇ ਹੋਣਾ।
ਨੀਟੂ, ਪਿਛਲੀ ਵਾਰ ਵੀ ਇਹੀ ਕਿਹਾ ਸੀਗਾ।
ਨਹੀਂ, ਜੇ ਲੋਕੀ ਸਾਥ ਦੇਣਗੇ, ਜੇ ਲੋਕੀ ਸਾਥ ਦੇਣਗੇ।
ਸੁਣੋ ਸੁਣੋ, ਤੁਸੀਂ ਪਿਛਲੀ ਵਾਰੀ ਕਸਮ ਖਾਧੀ ਸੀ ਕਿ
ਮੈਂ ਕਿਹਾ ਜੇ ਲੋਕੀ ਸਾਥ ਦੇਣਗੇ ਫਿਰ ਮੈਂ ਖੜਾ ਹੋਊਂਗਾ, ਨਹੀਂ ਤਾਂ ਨਹੀਂ ਖੜਾ ਹੋਊਂਗਾ।
ਤੇ ਤੁਸੀਂ ਹਰ ਵਾਰੀ
ਨੀਟੂ, ਲੋਕਾਂ ਨੇ ਸਾਥ ਦਿੱਤਾ ਤੁਹਾਨੂੰ ਮੇਰੀ ਗੱਲ ਸੁਣੋ, ਲੋਕਾਂ ਨੇ ਸਾਥ ਦਿੱਤਾ, ਪੈਸੇ ਇਕੱਠੇ ਕਰਕੇ ਦਿੱਤੇ।
ਫਤਵਾ ਜਾਰੀ ਕਰੋ।
ਜਦੋਂ ਕਾਗਜ਼ ਭਰਨ ਆਏ ਸੀ, ਸੁਸ਼ੀਲ ਕੁਮਾਰ ਰਿੰਕੂ ਨੇ ਵੀ ਤੁਹਾਨੂੰ ਦਿੱਤੇ ਸੀਗੇ।
ਹਾਂ, ਦਿੱਤੇ ਸਾਰੇ।
ਸਹਿਯੋਗ ਤੁਹਾਡਾ
ਰੁਪਈਆ ਸਭ ਦਿੱਤਾ ਵੀ ਮੈਂ ਤੇ ਅੱਗੇ
ਇਲੈਕਸ਼ਨਾਂ ਤੋਂ ਬਾਅਦ ਵੱਡੀਆਂ ਵੱਡੀਆਂ ਪਾਰਟੀਆਂ ਵਾਲੇ ਸਾਡੇ ਨਾਲ ਰਲਣਗੇ।
ਸਾਡੇ ਨਾਲ ਰਲਣਗੇ।
ਕਈ ਲੀਡਰਾਂ।